ਬਾਕੀ ਘਟਨਾ ਇਥੇ ਫਾਜ਼ਿਲਕਾਚ ਹੋਈ ਜਿਹੜੇ ਪਿੰਡ ਪੱਖਾ ਥਾਣਾ ਅਣੇਵਾਲ ਦੇ ਵਿੱਚ ਪੈਂਦਾ ਹੈ ਉੱਥੇ ਇੱਕ ਜੋ ਹੈ ਪਿਓ ਪੁੱਤ ਦੀ ਜਿਹੜਾ ਹੈਗਾ ਮਰਡਰ ਹੋ ਗਿਆ ਸੀ ਡਬਲ ਮਰਡਰ ਹੋਇਆ ਸੀ ਔਰ ਇਹ ਚ ਜਿਹੜੇ ਡਿਸੀਜ਼ ਨੇ ਉਹਨਾਂ ਦਾ ਨਾਮ ਅਵਤਾਰ ਸਿੰਘ ਤੇ ਹਰਮਿਤ ਸਿੰਘ ਇਹਨਾਂ ਦੋਨੋਂ ਦਾ ਮਰਡਰ ਹੋ ਗਿਆ ਸੀ ਔਰ ਇਹਦੇ ਵਿੱਚ ਵਜੇ ਰੰਜਿਸ਼ ਏ ਸੀ ਕਿ ਇੱਕ ਜ਼ਮੀਨੀ ਵਿਵਾਦ ਨੂੰ ਲੈ ਕੇ ਇਹ ਲੜਾਈ ਝਗੜਾ ਹੋਇਆ ਤੇ ਉਹ ਚ ਫਿਰ ਜਿਹੜਾ ਇਹਨਾਂ ਦਾ ਪਰਸਨਲ ਲੜਾਈ ਝਗੜਾ ਸੀ ਉਹ ਚ ਇੱਕ ਲਾਈਸੈਂਸੀ ਵੈਪਨ ਸੇ ਇਹਨਾਂ ਦੇ ਜਿਹੜੇ ਘੁਆਂਡੀ ਸੀ ਉਹਨਾਂ ਨੇ ਉਹਤੇ ਫਾਇਰ ਕਿਤੇ ਤੇ ਦੋਵਾਂ ਦੀ ਅਨਫੋਰਚੂਨੇਟ ਡੈਥ ਹੋ ਗਈ। ਇਸ ਮਸਲੇ ਚ ਫਾਜ਼ਲਕਾ ਪੁਲਿਸ ਨੇ ਇੱਕ ਸਵਿਫਟ ਰਿਸਪਾਂਸ ਦਿਖਾਉਂਦੇ ਹੋਏ ਸਾਡੇ ਹਲਕਾ ਜੀਓਜ਼ ਤੇ ਡੀਐਸਪੀ ਡੀ ਤੇ ਸੀਆਈਏ ਦੀ ਤੇ ਥਾਣੀ ਦੀਆਂ ਟੀਮਾਂ ਇਮੀਡੀਏਟਲੀ ਮੌਕੇ ਤੇ ਪਹੁੰਚੀ ਤੇ ਉਹਨਾਂ ਨੇ ਰੇਡਾਂ ਕਰਨੀਆਂ ਸਟਾਰਟ ਕਰਤੀ ਤੇ ਇਹ ਚ ਕੱਲ ਰਾਤੀ 2 ਵਜੇ फिर वन ऑफ द अक्यूज्ड बाय द नेम ऑफ अनमोल सिंह एनो अस ही राउंड अप कर लिया है ਤੇ ਇਹੀ ਇਨਫੋਰਮੇਸ਼ਨ ਦੇਣ ਵਾਸਤੇ ਮੈਂ ਸਾਰਿਆਂ ਨੂੰ ਇੱਥੇ ਆਜ ਸਦਾ ਲਿਆ ਆ। ਔਰ ਇਹ ਜਿਹੜੇ ਬਾਕੀ ਤਿੰਨ ਦੋਸ਼ੀ ਨੇ ਉਹਨਾਂ ਦੇ ਵੀ ਭਾਲ ਜਾ ਰਹੀ ਹੈ ਤੇ ਬਹੁਤ ਜਲਦੀ ਅਸੀਂ ਉਹਨਾਂ ਨੂੰ ਵੀ ਰਾਉਂਡ ਅਪ ਕਰ ਲਾਂਗੇ। ਇਸ ਪੂਰੇ ਮਸਲੇ 'ਚ ਪੁਲਿਸ ਜਿਹੜੀ ਹੈਗੀ ਉਹ ਫੈਮਿਲੀ ਨੂੰ ਪੂਰਾ ਕੋਆਪਰੇਟ ਕਰ ਰਹੀ ਹੈ ਤੇ ਫੈਮਿਲੀ ਵੀ ਪੁਲਿਸ ਦੇ ਰਿਸਪਾਂਸ ਤੇ ਸੈਟੀਸਫਾਈਡ ਹੈ ਕਿ ਜਿਹੜਾ ਇਤਨਾ ਸਵਿਫਟ ਰਿਸਪਾਂਸ ਅਸੀਂ ਕੀਤਾ ਹੈ ਤੇ ਅਸੀਂ ਪੂਰੇ ਉਹਨਾਂ ਨਾਲ ਖੜੇ ਹਾਂ ਤੇ ਹਲੇ ਵੀ ਸਾਡੀਆਂ ਟੀਮਾਂ ਸੀਆਈਏ ਦੀ ਵੀ ਆ ਟੀਮਾਂ था दीमा इस जोड़े जक्यूज हैं उन्होंने पाल च लगी हुई ने खिलाफ आई आर नंबर एटी वन डेटिड सात चौबीस रजिस्टर की पच्चीस सताइस आर्मज एक्ट ਦੀ ਅੰਡਰ ਇਹ ਪਚਾ ਰਜਿਸਟਰ ਕੀਤਾ ਗਿਆ ਤੇ ਚਾਰ ਦੋਸ਼ਾਂ ਦੇ ਖਿਲਾਫ ਇਹ ਪਚਾ ਰਜਿਸਟਰ ਕੀਤਾ ਗਿਆ ਜਿਨ੍ਹਾਂ ਵਿੱਚੋਂ ਇੱਕ ਨੂੰ ਅਸੀਂ ਫੜ ਲਿਆ ਤੇ ਬਾਕੀਆਂ ਨੂੰ ਵੀ ਅਸੀਂ ਬਹੁਤ ਜਲਦੀ ਫੜ ਲਾਂਗੇ ਵੀ ਆਰ ਵੈਰੀ ਗੁੱਡ ਮੈਮ ਹਥਿਆਰ ਕਿਹੜਾ ਸੀ ਜੀ ਜੀ ਹਥਿਆਰ ਇਹ ਇਹਨਾਂ ਦਾ ਲਾਇਸੈਂਸੀ ਵੈਪਨ ਸੀ ਜਿਹਦੇ ਵੱਲੋਂ ਇਹ ਫਾਇਰ ਹੋਇਆ ਮੈਮ ਮੌਕੇ ਦੇ ਕੋਈ ਪੁੱਛ ਕੇ ਸੀ ਸਮਝਿਆ ਕਿ ਕਿਸ ਤਰ੍ਹਾਂ ਦਾ ਇਹ ਮਾਮਲਾ ਹੋਇਆ ਸੀ ਵਿਵਾਦ ਕਿਉਂ ਹੋਇਆ ਸੀ ਜੀ ਵਿਵਾਦ ਇਹਨਾਂ ਦਾ ਪਾਣੀ ਦੀ ਵਾਰੀ ਨੂੰ ਲੈ ਕੇ ਸੀ ਇਹਦਾ ਬੈਕਗ੍ਰਾਉਂਡ ਨੋਲੇਜ ਬੈਕਗ੍ਰਾਉਂਡ ਜਿਹੜਾ ਸੀ ਉਹ ਕਿ ਇਹ ਠੇਕੇ ਦੀ ਜ਼ਮੀਨ ਸੀਗੀ 9 99 ਕਿੱਲੇ ਔਰ ਪਹਿਲੇ ਇਹ ਜਿਹੜੇ ਡੀਸੀਜ਼ ਨੇ ਇਹ ਉਸ ਜ਼ਮੀਨ ਨੂੰ ਠੇਕੇ ਤੇ ਲੈ ਕੇ ਵੰਦੇ ਸੀ ਬਟ ਦੈਨ ਜਿਹੜੇ ਅਕਿਊਜ਼ਡ ਹੈ ਉਹਨਾਂ ਨੇ ਇਹਨੂੰ ਵੰਡ ਦੀ ਕੋਸ਼ਿਸ਼ ਕੀਤੀ ਸੀ ਤਾਂ ਉਹਦੀ ਪੁਰਾਣੀ ਰੰਜਿਸ਼ ਚੱਲੀ ਸੀ ਤੇ ਕੱਲ ਸ਼ਾਮੀ ਇਹਨਾਂ ਦੀ ਪਾਣੀ ਦੀ ਵਾਰੀ ਸੀ ਤੇ ਉੱਚ ਇਹਨਾਂ ਦੀ ਆਪਸ ਵਿੱਚ ਲੜਾਈ ਝਗੜਾ ਹੋਇਆ ਤੇ ਉੱਥੇ ਫਿਰ ਇੰਦਾ ਹੀਟ ਆਫ ਦਾ ਮੋਮੈਂਟ ਇਹ ਲਾਇਸੈਂਸੀ ਵੈਪਨ ਸੀ ਇਹਨਾਂ ਨੇ ਫਾਇਰ ਕਰਤੇ ਜਿਤੇ ਇਹਨਾਂ ਦੀ ਅਨਫੋਰਚੂਨੇਟ

ਔਰ ਉਸਕੇ ਬਾਅਦ ਬਾਕੀ ਜਿਹੜੇ ਹੈਗੇ ਉਹਨਾਂ ਵਾਸਤੇ ਵੀ ਅਲੱਗ-ਅਲੱਗ ਸਟੇਟਾਂ 'ਚ ਵੀ ਇਸ ਵੇਲੇ ਰਿਵ ਚੱਲ ਰਹੀ ਹੈ। ਇਹ ਰੋਪੀ ਨੇ ਉਹਨਾਂ ਦੇ ਕੀ ਜਿਹੜੇ ਰੋਪੀ ਪਕੜਿਆ ਗਿਆ ਹੈ ਜਿਹੜੇ ਫਰਾਰ ਨੇ ਕੀ ਉਮਰ ਉਹਨਾਂ ਦੀ ਜਿਜ਼ ਐਸ ਆਈ ਸੈਡ ਕਿ ਇਹ ਜਿਹੜਾ ਰੋਪੀ ਹੈ ਉਹ ਅਸੀਂ ਰਾਉਂਡ ਅਪ ਕੀਤਾ ਹੈ ਬਹੁਤ ਰੀਸੈਂਟਲੀ ਰਾਉਂਡ ਅਪ ਕੀਤਾ ਹੈ ਔਰ ਇਹ ਮੈਂ ਸਾਰੇ ਅਨੁਭਿਸ਼ਵਾਸ ਦਿਵਾਉਣਾ ਚਾਹੁੰਦੀ ਹਾਂ ਕਿ ਬਾਕੀਆਂ ਦੇ ਮਗਰ ਵੀ ਸਾਡੀਆਂ ਟੀਮਾਂ ਲੱਗੀ ਹੋਈ ਨੇ ਬਹੁਤ ਜਲਦੀ ਅਸੀਂ ਉਹਨਾਂ ਨੂੰ ਫੜ ਲਾਂਗੇ ਤੇ ਫੈਮਿਲੀ ਨੂੰ ਜਿਹੜੀ ਵੀ ਕੋਆਪਰੇਸ਼ਨ ਤੇ ਜਿਹੜੀ ਵੀ ਅਸੀਂ ਸਪੋਰਟ ਕਰ ਸਕਦੇ ਆ ਉਹ ਅਸੀਂ ਕਰ ਰਹੇ ਨੇ ਤੇ ਫੈਮਿਲੀ ਆ ਕੇ ਮੈਨੂੰ ਮਿਲ ਕੇ ਵੀ ਗਈ ਹੈ ਤੇ ਅਸੀਂ ਉਹਨੂੰ ਇਹ ਹੀ ਵਿਸ਼ਵਾਸ ਦਵਾਇਆ ਹੈ ਕਿ ਪੁਲਿਸ ਬਹੁਤ ਸਿਨਸਰਲੀ ਇਸ ਪੂਰੇ ਕੇਸ ਦੀ ਗਹਿਨ ਪੜਤਾਲ ਵੀ ਕਰ ਰਹੀ ਹੈ ਤੇ ਅਫਰਟਸ ਕਰ ਰਹੀ ਹੈ। ਨਹੀਂ ਗ੍ਰਿਫਤਾਰ ਕੀਤੀ। ਜੀ ਦੈਟਸ ਦੋਸ ਆਰ ਕਨਫਿਡੈਂਸ਼ੀਅਲ ਡੀਟੇਲਸ ਆਈ ਸ਼ੇਅਰ ਇਟ ਵਿਦ ਯੂ ਜਿਹੜਾ આરોપી ਫੜਿਆ ਫਾਇਰਿੰਗ ਹੈ ਨਾ ਕਿਸੇ ਜੀ ਨਹੀਂ ਇਹ ਦਿਸ ਇਜ਼ ਯੈਟ ਟੂ ਬੀ ਅਸਰਟਨ ਦੇਖੋ ਕੀ ਹੁੰਦਾ ਹੈ ਕਿ ਜਦੋਂ ਇੱਕ ਲੜਾਈ ਝਗੜਾ ਹੁੰਦਾ ਹੈ ਉਹ ਚ ਕਿਸ ਦਾ ਕੀ ਰੋਲ ਸੀ ਉਹ ਤਬਦੀਸ਼ ਕੇ ਦੌਰਾਨ ਵਿਚਾਰਿਆ ਜਾਂਦਾ ਹੈ ਸਾਡਾ ਮੇਨ ਫੋਕਸ ਇਸ ਵੇਲੇ ਇਹ ਹੈ ਕਿ ਜਿਹੜੇ ਅਕਿਊਜ਼ ਦੇ ਨਾਮ ਫੈਮਲੀ ਨੇ ਸਾਨੂੰ ਦੱਸੇ ਹਨ ਔਰ ਇਹਦੀ ਮੰਦਭਾਗੀ ਘਟਨਾ ਹੋਈ ਹੈ ਤੋਂ ਸਭ ਤੋਂ ਪਹਿਲਾਂ ਸਾਡਾ ਟੀਚਾ ਇਹ ਹੀ ਹੈ ਕਿ ਅਸੀਂ ਹੁਣ ਚਾਰਾਂ ਨੂੰ ਫੜਾਂ ਤੇ ਉਸ ਤੋਂ ਬਾਅਦ ਦੀਆਂ ਕਾਰਵਾਈਆਂ ਅਸੀਂ ਬਾਅਦ ਚ ਕਰਾਂਗੇ ਹਥਿਆਰ ਕੋਈ ਬ੍ਰਾਹਮਣ ਹੋਏ ਐਜ਼ ਆਈ ਸੈਡ ਕਿ ਵੀ ਹੈਵ ਰਾਉਂਡਡ ਅਪ ਵਨ ਅਕਿਊਜ਼ ਬਾਕੀ ਜਦੋਂ ਰਾਉਂਡ ਅਪ ਹੋ ਜਾਣਗੇ ਤੇ ਫਿਰ ਉਹ ਵੀ ਬਰਾਮਣ ਜਿਹੜੇ ਚਾਰ ਬੰਦਿਆਂ ਦੇ ਉੱਪਰ ਐਫ ਆਈ ਆਰ ਹੋਈ ਹੈ ਇਹਨਾਂ ਦਾ ਆਪਸੀ ਰਿਸ਼ਤਾ ਕੀ ਹੈ ਜੀ ਇਹ ਚ ਦੋ ਜਿਹੜੇ ਹੈਗੇ ਉਹ ਪਿਓ ਪੁੱਤ ਨੇ ਤੇ ਬਾਕੀ ਜਿਹੜੇ ਹੈਗੇ ਇਹਨਾਂ ਦੇ ਗੁਆਂਢੀ ਨੇ ਜੀ ਤੁਹਾਨੂੰ ਭਾਈ ਜੀ ਸੇ ਪਾਣੀ ਦਸੀ ਜਾ ਰਹੀ ਕੋਹਰੂ ਕੋਈ ਜਸਤ ਲਾਵਾ ਕੋਈ ਦੇਖਿਓ ਪੁਲਿਸ ਦੇ ਕੋਲ ਕੋਈ ਅਸச் ਪੁਰਾਣੀ ਇਹਨਾਂ ਦੀ ਕੋਈ ਕੰਪਲੇਂਟ ਅਸੇਚ ਨਹੀਂ ਚਲਦੀ ਸੀਗੀ ਬਟ ਉਹਨੂੰ ਪਿੰਡੋਂ ਜਦੋਂ ਪਤਾ ਕੀਤਾ ਗਿਆ ਤੇ ਪਹਿਲਾਂ ਇੱਕ ਠੇਕੇ ਦੀ ਜ਼ਮੀਨ ਨੂੰ ਲੈ ਕੇ ਇਹਨਾਂ ਦਾ ਲੌਂਗ ਸਟੈਂਡਿੰਗ ਪਹਿਲਾਂ ਕਦੇ ਡਿਸਕਿਊਟ ਹੋਇਆ ਹੋਗਾ ਜਿਹੜਾ ਕੱਲ ਕੁਝ ਇੱਕ ਟ੍ਰਿਗਰਿੰਗ ਇਫੈਕਟ ਹੋਇਆ ਜਿਹੜਾ ਪਾਣੀ ਦੀ ਵਾਰੀ ਨੂੰ ਲੈ ਕੇ ਉੱਥੇ ਇਹਨਾਂ ਦੀ ਗਰਮਾ ਗਰਮੀ ਹੋਈ ਔਰ ਫਿਰ ਇਹ ਫਾਇਰ ਹੋਇਆ ਜਿੱਤੇ ਅਨਫੋਰਚੂਨੇਟਲੀ ਸੈਕਟਰ ਮੈਂ ਪਿੱਛੇ ਮਰਨ ਵਾਲਿਆਂ ਦੀ ਫੈਮਿਲੀ ਦੇ ਅੰਦਰ ਕੌਣ ਕੌਣ ਰਹਿ ਗਿਆ ਕਿਸ ਤਰ੍ਹਾਂ ਦੇ ਖਰਾਬ ਜੀ ਇਹ ਜਿਹੜੇ ਫਾਦਰਸ ਹਨ ਡੂ ਉਹ ਸੀ ਇਹਨਾਂ ਦੇ ਤੇ ਉਸ ਵੇਲੇ ਮੌਕੇ ਤੇ ਹੀ ਡੈਥ ਹੋ ਗਈ ਇਹਨਾਂ ਦੇ ਫਾਦਰ ਸਾਹਿਬ ਨੂੰ ਮੈਂ ਅਭੀ 5 ਮਿੰਟ ਪਹਿਲਾਂ ਹੀ ਮੈਂ ਮਿਲ ਕੇ ਹਟੀਆਂ ਸੋ ਵੀ ਆਰ ਵਿਦ ਦਾ ਫੈਮਿਲੀ ਐਂਡ ਅਸੀਂ ਇਹਨੂੰ ਫੜਕੇ ਅੰਦਰ ਦੇਵਾਂਗੇ ਬਹੁਤ ਜਲਦੀ ਓਕੇ